ਹਾਂਜੀ, ਤੁਸੀਂ ਵੀ ਚਾਹੁੰਦੇ ਹੋ ਸਾਡੀ ਸਕਿਨ Korean ਵਰਗੀ ਹੋ ਜਾਵੇ, ਜਾਪਾਨ ਦੇ ਲੋਕਾਂ ਵਰਗੀ ਹੋ ਜਾਵੇ, ਸਾਡੀ ਸਕਿਨ ਜਿਹੜੀ ਇੱਕਦਮ ਚਮਕਦਾਰ ਹੋ ਜਾਵੇ? ਕਿਉਂਕਿ ਸਰਦੀਆਂ ਦਾ ਮੌਸਮ ਹੈ, ਸਰਦੀਆਂ ਦੇ ਮੌਸਮ ਵਿੱਚ ਸਾਡੀ ਸਕਿਨ ਜਿਹੜੀ ਹੈ ਨਾ ਰੁੱਖੀ ਸੁੱਖੀ ਤੇ ਬੇਜਾਨ ਹੋ ਜਾਂਦੀ ਹੈ, ਤੇ ਇਹਨੂੰ ਇੱਕਦਮ ਲਿਸ਼ਕਾਣਾ ਕਿੱਦਾਂ ਹੈ, ਤੁਹਾਡੇ ਨਾਲ ਇਹ ਵਾਲੀ ਰੈਮਡੀ ਸ਼ੇਅਰ ਕਰਦੇ ਆ। ਰੈਮਡੀ ਦੇਖਣ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤਾਂ ਹੀ ਤੁਹਾਡੇ ਤੱਕ ਪਹੁੰਚੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਦੇ ਹੋ। ਲਾਈਕ ਕਰਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਇਹ ਵਾਲੀ ਰੈਮਡੀ ਜਿਹੜੀ ਹੈ ਨਾ, ਇਹ ਵਾਲੀ ਜੈਲ ਅਗਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ ਇੱਕ ਵਾਰੀ ਲਗਾ ਕੇ ਦੇਖਿਓ, ਤੁਹਾਨੂੰ ਦੂਸਰੇ ਦਿਨ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਇਹਦੇ ਵਿੱਚ ਦੋ ਚੀਜ਼ਾਂ ਆਪਾਂ ਹੋਰ ਮਿਕਸ ਕਰਨੀਆਂ ਨੇ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਜੈਲ ਜਿਹੜੀ ਹੈ ਬਣਾਈ ਕਿੱਦਾਂ ਹੈ, ਕਿਸ ਚੀਜ਼ ਦੀ ਹੈਗੀ ਹੈ, ਕਿਸ ਤਰੀਕੇ ਨਾਲ ਬਣਾਉਣਾ ਹੈ। ਬਹੁਤ ਆਸਾਨ ਤਰੀਕੇ ਨਾਲ ਇਹ ਬਣ ਕੇ ਰੈਡੀ ਹੋ ਜਾਂਦੀ ਹੈ। ਇਹ ਵਾਲੀ ਜੈਲ ਜਿਹੜੀ ਤੁਹਾਡੀ ਸਕਿਨ ਨੂੰ ਇੱਕਦਮ ਬੋਟੈਕ ਵਾਲਾ ਨਿਖਾਰ ਦਿੰਦੀ ਹੈ। ਜਿਹੜੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਬੋਟੈਕ ਕਰਵਾਉਂਦੇ ਆ ਨਾ, ਪਰ ਸਕਿਨ ਤੇ ਲੇਜ਼ਰ ਕਰਵਾਉਂਦੇ ਆ, ਉਹਦੇ ਨਾਲੋਂ ਹਜ਼ਾਰ ਗੁਣਾ ਜ਼ਿਆਦਾ ਇਹ ਵਾਲੀ ਫਾਇਦੇਮੰਦ ਹੈ ਤੇ ਬਹੁਤ ਹੀ ਕੰਮ ਦੀ ਤੇ ਬਹੁਤ ਹੀ ਕਮਾਲ ਦੀ ਹੈ। ਇੱਕ ਇਹਦੀ ਖਾਸ ਗੱਲ ਹੈ, ਜਿਹੜੀਆਂ ਚੀਜ਼ਾਂ ਆਪਣੇ ਕਿਚਨ ਵਿੱਚ ਘਰੇ ਹੀ ਪਈਆਂ ਹੁੰਦੀਆਂ, ਜਿਹੜੀ ਆਮ ਆਪਾਂ ਇਸਤੇਮਾਲ ਕਰਦੇ, ਉਹੀ ਚੀਜ਼ਾਂ ਦੇ ਨਾਲ ਬਣ ਕੇ ਰੈਡੀ ਹੁੰਦੀ ਹੈ। ਚਲੋ ਜੀ, ਪਹਿਲਾਂ ਆਪਾਂ ਕਿਚਨ 'ਚ ਚੱਲਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਇਹ ਬਣਾਈ ਕਿਸ ਤਰੀਕੇ ਨਾਲ, ਪੂਰੀ ਵਿਧੀ ਜਿਹੜੀ ਤੁਸੀਂ ਜਾਣ ਲਵੋ। ਤੇ ਚਲੋ ਜੀ, ਕਿਚਨ 'ਚ ਚੱਲਦੇ ਹਾਂ।
ਹਾਂਜੀ, ਇਸ Korean ਬੋਟੈਕ ਜੈਲ ਬਣਾਉਣ ਲਈ ਤੁਹਾਨੂੰ ਕੀ ਚਾਹੀਦਾ? ਇੱਕ ਚਮਚ ਲੈਣਾ ਤੁਸੀਂ ਇੱਥੇ ਚਾਵਲਾਂ ਦਾ, ਜਿਹੜੇ ਆਪਾਂ ਆਮ ਚਾਵਲ ਜਿਹੜੇ ਆ ਘਰੇ ਪਕਾਉਂਦੇ ਆ। ਇੱਕ ਚਮਚ ਚਾਹੀਦਾ ਆਪਾਂ ਨੂੰ ਅਲਸੀ। ਹਾਂ, ਚਾਵਲ ਜਿਹੜੇ ਆ ਨਾ ਤੁਸੀਂ ਨੋਰਮਲ ਹੀ ਲੈਣੇ, ਬਾਸਮਤੀ ਦੇ ਚਾਵਲ ਨਹੀਂ ਲੈਣੇ ਹੈਗੇ। ਤੇ ਇਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਪਾਣੀ ਦੇ ਵਿੱਚ ਪਕਾਉਣਾ ਹੈ, ਉਨੀ ਦੇਰ ਪਕਾਉਣਾ ਜਿੰਨੀ ਦੇਰ ਇਹਦੀ ਜੈਲ ਜਿਹੀ ਨਹੀਂ ਬਣ ਜਾਂਦੀ। ਜਦੋਂ ਇਹਨੇ ਜੈਲ ਬਣ ਜਾਣਾ, ਇਸ ਤਰੀਕੇ ਨਾਲ ਥੋੜ੍ਹਾ ਠੰਡਾ ਕਰਕੇ ਕੋਈ ਵੀ ਕੋਟਨ ਦਾ ਕੱਪੜਾ, ਜਾਲੀਦਾਰ ਕੱਪੜਾ ਲੈ ਕੇ ਇਸ ਤਰੀਕੇ ਨਾਲ ਇਹਦੀ ਆਪਾਂ ਜੈਲ ਲੈਣੀ ਹੈ, ਚਾਵਲ ਔਰ ਅਲਸੀ ਦੀ ਜੈਲ। ਇਹਦੇ ਵਿੱਚ ਦੋ ਚੀਜ਼ਾਂ ਸੀਕਰਟ ਨੇ ਹੋਰ ਪਾਣੀਆਂ ਨੇ, ਵੀਡੀਓ ਪੂਰੀ ਦੇਖ ਲੈਣਾ, ਤੁਹਾਨੂੰ ਪਤਾ ਚੱਲ ਜਾਏਗਾ। ਉਹ ਦੋ ਚੀਜ਼ਾਂ ਪਾ ਕੇ ਆਪਣੀ ਸਕਿਨ ਨੂੰ Korean ਟਾਈਪ ਸਕਿਨ ਤੁਸੀਂ ਬਣਾ ਸਕਦੇ ਹੋ।
ਹਾਂਜੀ, ਦੇਖਿਆ ਕਿਸ ਤਰੀਕੇ ਨਾਲ ਚਾਵਲ ਔਰ ਅਲਸੀ ਜਿਹੜੀ ਇਸ ਤਰੀਕੇ ਨਾਲ ਪਕਾ ਲੈਣੀ ਹੈ। ਉਸ ਉਨੀ ਦੇਰ ਪਕਾਣੀ ਹੈ ਜਿੰਨੀ ਦੇਰ ਇਹ ਜੈਲ ਨਾ ਛੱਡ ਜਾਵੇ। ਜਦੋਂ ਇਹਦੀ ਜੈਲ ਬਣ ਜਾਣੀ, ਕੋਈ ਵੀ ਕੱਪੜਾ ਲੈ ਕੇ ਤੁਸੀਂ ਕੋਟਨ ਦਾ, ਇਸ ਤਰੀਕੇ ਨਾਲ ਤੁਸੀਂ ਜੈਲ ਜਿਹੜੀ ਇਹਦੀ ਨਿਕਾਲ ਲੈਣੀ ਹੈ। ਤੇ ਇਹਦੇ ਵਿੱਚ ਦੋ ਚੀਜ਼ਾਂ ਹੋਰ ਪਾਣੀਆਂ ਨੇ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਪਾਣਾ ਆਪਾਂ ਇਹਦੇ ਵਿੱਚ ਵਿਟਾਮਿਨ E ਦਾ ਕੈਪਸੂਲ। ਇਹ ਹੈਗਾ ਹੈ ਵਿਟਾਮਿਨ E ਦਾ ਕੈਪਸੂਲ। ਵਿਟਾਮਿਨ E ਜਿਹੜਾ ਹੁੰਦਾ ਸਰਦੀਆਂ ਵਿੱਚ ਸਾਡੀ ਸਕਿਨ ਤੇ ਨਾ ਇੱਕਦਮ ਜਾਦੂ ਦਾ ਕੰਮ ਕਰਦਾ ਹੈ, ਇੱਕਦਮ ਨਿਖਾਰ ਲੈ ਕੇ ਆਉਂਦਾ ਹੈ। ਗਰਮੀਆਂ ਵਿੱਚ ਤਾਂ ਨਹੀਂ ਲਗਾਉਣਾ ਚਾਹੀਦਾ ਕਿਉਂਕਿ ਪਿੰਪਲ ਆਉਂਦੇ ਆ। ਸਰਦੀਆਂ ਵਿੱਚ ਇਹਨੂੰ ਲਗਾਉਣਾ ਸ਼ੁਰੂ ਕਰ ਦੇਵੋਗੇ, ਤੁਹਾਡੀ ਡਰਾਈਨੈਸ, ਤੁਹਾਡੀ ਖੁਸ਼ਕੀ, ਤੁਹਾਡੇ ਚਿਹਰੇ ਦਾ ਰੁੱਖਾਪਨ ਜਿਹੜਾ ਸਾਰਾ ਠੀਕ ਹੋਵੇਗਾ। ਦੂਜੀ ਚੀਜ਼ ਇਹਦੇ ਵਿੱਚ ਪਾਣੀ, ਦੋ ਚਾਰ ਬੂੰਦਾਂ ਆਪਾਂ ਪਾਣੀਆਂ ਨੇ ਗਲੀਸਰੀਨ ਦੀਆਂ। ਗਲੀਸਰੀਨ ਜਿਹੜੀ ਤੁਹਾਡੀ ਸਕਿਨ ਨੂੰ ਚਮਕਾ ਕੇ ਰੱਖੇਗੀ, ਇੱਕਦਮ ਤੁਹਾਡੀ ਸਕਿਨ ਦੇ ਅੰਦਰ ਤੱਕ ਮੋਇਸਚਰਾਈਜ਼ਰ ਜਿਹੜਾ ਹੁੰਦਾ ਨੈਚੁਰਲ ਉਹ ਪੈਦਾ ਕਰੇਗੀ, ਤਾਂ ਜੋ ਤੁਸੀਂ ਕਿਤੇ ਵੀ ਵਿਆਹ, ਪਾਰਟੀ, ਸ਼ਾਦੀ ਤੇ ਜਾਓ, ਮੇਕਅਪ ਕਰੋ, ਤੁਹਾਡੀ ਸਕਿਨ ਤੇ ਬਿਲਕੁਲ ਵੀ ਉਹ ਨਜ਼ਰ ਨਾ ਆਵੇਗਾ, ਇਦਾਂ ਲੱਗੇਗਾ ਕਿ ਤੁਸੀਂ ਨੈਚੁਰਲ ਹੀ ਖੂਬਸੂਰਤ ਹੋ। ਕਿਉਂਕਿ ਖਾਸ ਕਰਕੇ ਮੇਰੀਆਂ ਭੈਣਾਂ ਦੀ ਜਦੋਂ ਸਕਿਨ ਰੁੱਖੀ ਸੁੱਖੀ ਹੁੰਦੀ ਹੈ ਤੇ ਉਹ ਫਾਊਂਡੇਸ਼ਨ ਵਗੈਰਾ ਲਗਾਉਂਦੀਆਂ ਨੇ ਜਾਂ ਕੋਈ ਕਰੀਮ ਲਗਾਉਂਦੀਆਂ ਨੇ ਤੇ ਉਹਨਾਂ ਦੇ ਚਿਹਰੇ ਤੇ ਜੰਮ ਜਾਂਦੀ ਹੈ। ਇਹ ਵਾਲੀ ਚੀਜ਼ ਤੁਸੀਂ ਰਾਤ ਨੂੰ ਲਗਾਉਣਾ ਸ਼ੁਰੂ ਕਰ ਦੇਵੋਗੇ ਨਾ ਡੇਲੀ, ਸਵੇਰੇ ਤੁਸੀਂ ਜਿੱਥੇ ਮਰਜ਼ੀ ਜਾਓ, ਮੇਕਅਪ ਕਰੋ, ਤਾਂ ਇੱਕ ਤਾਂ ਲੌਂਗ ਟਾਈਮ ਤੁਹਾਡਾ ਮੇਕਅਪ ਟਿਕਿਆ ਰਹੇਗਾ, ਦੂਜਾ ਤੁਹਾਡੀ ਸਕਿਨ ਤੇ ਜਿਹੜਾ ਨਾ ਨੈਚੁਰਲ ਜਿਹਾ ਨਿਖਾਰ ਰਹੇਗਾ, ਨੈਚੁਰਲ ਜਿਹੀ ਚਮਕ ਰਹੇਗੀ। ਬਹੁਤ ਹੀ ਪਿਆਰੀ ਹੈ ਜੈਲ। ਤੇ ਇਸ ਤਰੀਕੇ ਨਾਲ ਇਹਨੂੰ ਮਿਲਾ ਕੇ ਇਹਨਾਂ ਚੀਜ਼ਾਂ ਨੂੰ ਤੇ ਇਹ ਜੈਲ ਜਿਹੜੀ ਆਪਾਂ ਕਰ ਲੈਣੀ ਹੈ ਰੈਡੀ। ਇਹ ਤੁਸੀਂ ਪੰਜ ਤੋਂ ਛੇ ਦਿਨ ਲਈ ਆਪਣੇ ਸਟੋਰ ਕਰਕੇ ਫ੍ਰਿਜ ਦੇ ਵਿੱਚ ਰੱਖ ਸਕਦੇ ਹੋ ਬਣਾ ਕੇ, ਬਿਲਕੁਲ ਵੀ ਖਰਾਬ ਨਹੀਂ ਹੋਵੇਗੀ। ਇਸ ਤਰੀਕੇ ਨਾਲ ਤੁਸੀਂ ਇਹਨੂੰ ਬਣਾ ਲੈਣਾ ਹੈ। ਰਾਤ ਟਾਈਮ ਤੁਸੀਂ ਇਹਨੂੰ ਕੀ ਕਰਨਾ ਹੈ, ਆਪਣੇ ਫੇਸ ਨੂੰ ਵਾਸ਼ ਕਰਕੇ, ਤੁਹਾਡੇ ਫੇਸ ਤੇ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਮੇਕਅਪ ਨਹੀਂ ਲੱਗਾ ਹੋਣਾ ਚਾਹੀਦਾ। ਫੇਸ ਨੂੰ ਵਾਸ਼ ਕਰਕੇ ਤੇ ਤੁਸੀਂ ਇਹ ਵਾਲੀ ਜੈਲ ਨੂੰ ਇਸ ਤਰੀਕੇ ਨਾਲ ਲਗਾਉਣਾ ਹੈ। ਹਾਂ ਦੇਖੋ, ਇਸ ਤਰੀਕੇ ਨਾਲ ਲਗਾ ਲੈਣਾ ਹੈ। ਰਾਤ ਨੂੰ ਤੁਸੀਂ ਪੂਰੀ ਨਾਈਟ ਲਗਾ ਕੇ ਸੌਂ ਜਾਵੋ ਤੇ ਦਿਨੇ ਤੁਸੀਂ ਜਦੋਂ ਆਪਣੇ ਫੇਸ ਨੂੰ ਕਰਨਾ ਹੈ ਵਾਸ਼, ਤੇ ਤੁਹਾਡੇ ਅਲੱਗ ਜਿਹਾ ਜਾਦੂ ਹੋਇਆ ਹੋਣਾ ਚਿਹਰੇ ਤੇ, ਤੇ ਤੁਹਾਨੂੰ ਆਂਢ ਗੁਆਂਢ ਵੀ ਪੁੱਛਣਗੇ ਕਿ ਲਗਾਉਂਦੇ ਪਤਾ ਨਹੀਂ ਕੀ ਨੇ ਚੋਰੀ ਚੋਰੀ, ਕਿ ਇਹਨਾਂ ਦੀ ਸਕਿਨ ਇੰਨੀ ਲਿਸ਼ਕ ਰਹੀ ਹੈ। ਦੇਖੋ, ਜਦੋਂ ਆਪਾਂ ਨਾ ਲੋਕ ਦੇਖਦੇ ਹਾਂ, ਆਪਾਂ ਜਦੋਂ ਆਪਾਂ ਰੀਲਸ ਦੇਖਦੇ ਹਾਂ, ਉਹਦੇ ਵਿੱਚ ਕੋਰੀਅਨ ਲੜਕੀਆਂ ਦੇਖਦੇ ਹਾਂ, ਆਪਾਂ ਉਹਨਾਂ ਦੀ ਸਕਿਨ ਦੇਖਦੇ ਕਿ ਕਿੰਨਾ ਖੁਸ਼ ਹੁੰਦੇ, ਹਾਏ ਵਾਈਟ ਪਈ ਹੈ, ਬਿਲਕੁਲ ਸਾਫ਼ ਪਈ, ਬਿਲਕੁਲ ਲਿਸ਼ਕਦੀ ਪਈ ਹੈ। ਤੇ ਇਹੀ ਸੀਕਰਟ ਚੀਜ਼ਾਂ ਨੇ ਜਿਹੜੀਆਂ ਇਸਤੇਮਾਲ ਕਰਦੀਆਂ ਨੇ, ਇਹੀ ਚੀਜ਼ ਹੁੰਦੀ ਹੈ ਜਿਹੜੀ ਉਹ ਲਗਾਉਂਦੀਆਂ ਨੇ, ਠੀਕ ਹੈ। ਚਾਵਲਾਂ ਦਾ ਤੇ ਅਲਸੀ ਦਾ ਇੰਨਾ ਉਹ ਮਤਲਬ ਕਿ ਉਹ ਕਰਦੀਆਂ ਨੇ, ਲਗਾਉਂਦੀਆਂ ਨੇ ਚਿਹਰੇ ਤੇ, ਕਿ ਤੁਸੀਂ ਹੈਰਾਨ ਹੋ ਜਾਵੋਗੇ ਅਗਰ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਇਸਤੇਮਾਲ ਕਰਨਾ ਲੱਗ ਗਏ। ਤੁਸੀਂ ਦੇਖ ਸਕਦੇ ਹੋ, ਆ ਦੇਖੋ, ਦੇਖ ਕਿੰਨਾ ਚਮਕ ਰਿਹਾ ਨਾ ਚਿਹਰਾ, ਇਹ ਦੇਖੋ। ਤੇ ਇਸ ਤਰੀਕੇ ਨਾਲ ਜਦੋਂ ਤੁਸੀਂ ਲਗਾ ਕੇ ਰੱਖਣਾ ਹੈ ਤੇ ਜਦੋਂ ਤੁਸੀਂ ਸਵੇਰੇ ਫੇਸ ਨੂੰ ਵਾਸ਼ ਕਰਨਾ ਹੈ, ਇਹ ਵਾਲੀ ਚਮਕ ਜਿਹੜੀ ਹੈ ਨਾ ਤੁਹਾਡੇ ਚਿਹਰੇ ਤੇ ਨੈਚੁਰਲੀ ਹੀ ਆਣੀ ਸ਼ੁਰੂ ਹੋ ਜਾਣੀ ਹੈ। ਤੇ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਇਹਨੂੰ ਤੁਸੀਂ ਆਪਣੇ ਹੱਥਾਂ ਤੇ, ਆਪਣੀ ਗਰਦਨ ਤੇ, ਆਪਣੇ ਨੈਕ ਤੇ ਜਿੱਦਾਂ ਮਰਜ਼ੀ ਤੁਸੀਂ ਲਗਾ ਕੇ ਤੇ ਇਹਨੂੰ ਛੱਡ ਸਕਦੇ ਹੋ। ਆਹ ਦੇਖੋ, ਇਸ ਤਰੀਕੇ ਨਾਲ ਫਿਰ ਲਗਾ ਕੇ ਤੁਸੀਂ ਨਾ ਪੰਜ ਤੋਂ ਦਸ ਮਿੰਟ ਮਸਾਜ ਕਰਨੀ ਹੈ ਤਾਂ ਜੋ ਜਿਹੜੀ ਜੈਲ ਹੈ ਨਾ ਅੰਦਰ ਤੱਕ ਜਾਵੇ। ਚਾਵਲ ਔਰ ਜਿਹੜੀ ਅਲਸੀ ਹੁੰਦੀ ਹੈ ਨਾ, ਸਕਿਨ ਲਈ ਵਰਦਾਨ ਹੈ। ਸਕਿਨ ਲਈ ਨਾ ਇਹ ਇੱਕ ਮਤਲਬ ਕਿ ਨਾ ਜਿੱਦਾਂ ਆਪਾਂ ਨੂੰ ਖਾਣਾ ਪੀਣਾ ਜ਼ਰੂਰੀ ਹੈ ਨਾ, ਉੱਦਾਂ ਹੀ ਆਪਣੀ ਸਕਿਨ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਜਾਂ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਹਲਕੇ ਹਲਕੇ ਹੱਥਾਂ ਦੇ ਨਾਲ ਦਸ ਤੋਂ ਪੰਜ ਪੰਜ ਤੋਂ ਦਸ ਮਿੰਟ ਆਪਣੇ ਚਿਹਰੇ ਦੀ ਮਸਾਜ ਕਰਨੀ ਹੈ ਤਾਂ ਜੋ ਜਿਹੜੀ ਜੈਲ ਹੈ ਨਾ ਚੰਗੇ ਤਰੀਕੇ ਨਾਲ ਅਬਜ਼ੋਰਬ ਹੋ ਜਾਵੇ ਤੁਹਾਡੀ ਸਕਿਨ ਦੇ ਅੰਦਰ। ਤੇ ਫਿਰ ਇਹਨੇ ਸੁੱਕ ਜਾਣਾ। ਸੁੱਕਣ ਤੋਂ ਬਾਅਦ ਤੁਸੀਂ ਸਵੇਰੇ ਜਾ ਕੇ ਆਪਣਾ ਜਿਹੜਾ ਫੇਸ ਹੈ ਵਾਸ਼ ਕਰ ਲੈਣਾ ਹੈ। ਜਦੋਂ ਤੁਸੀਂ ਡੇਲੀ ਡੇਲੀ ਲਗਾਉਂਦੇ ਰਹੋਗੇ, ਦਿਨ ਭਰ ਦਿਨ ਦਿਨ ਭਰ ਦਿਨ ਤੁਹਾਡੀ ਸਕਿਨ ਜਿਹੜੀ ਹੈ ਨਾ ਸਕਿਨ ਚਮਕਦੀ ਜਾਵੇਗੀ, ਜਿੱਦਾਂ ਸੋਨਾ ਚਮਕਦਾ ਹੈ। ਆਹ ਦੇਖੋ, ਬਹੁਤ ਹੀ ਪਿਆਰੀ ਬੇਬੀ ਸਕਿਨ ਹੋ ਜਾਂਦੀ ਹੈ, ਬਹੁਤ ਹੀ ਸੌਫਟ ਜਿਹੀ ਹੋ ਜਾਂਦੀ ਹੈ। ਇਹਦੇ ਨਾਲ ਦਾਗ ਧੱਬੇ ਵੀ ਰਿਮੂਵ ਹੁੰਦੇ ਨੇ। ਅਗਰ ਤੁਹਾਡੇ ਵੀ ਕਿਸੇ ਵੀ ਪ੍ਰਕਾਰ ਦੀ ਸਕਿਨ ਤੇ ਸਮੱਸਿਆ ਸਾਰੀ ਹੀ ਠੀਕ ਹੁੰਦੀ ਹੈ। ਚਮਕ ਜਿਹੜੀ ਉਹ ਤਾਂ ਹੱਦੋਂ ਵੱਧ ਆਉਂਦੀ ਆਉਂਦੀ ਹੈ, ਸਕਿਨ ਦੀਆਂ ਸਾਰੀ ਪ੍ਰੋਬਲਮਸ ਜਿਹੜੀ ਹੈ ਨਾ ਉਹ ਵੀ ਠੀਕ ਹੋ ਜਾਂਦੀਆਂ ਨੇ। ਬਾਕੀ ਅਗਰ ਤੁਸੀਂ ਇਹਨੂੰ ਆਪਣੇ ਹੇਅਰ ਤੇ ਲਗਾਓਗੇ, ਜਿੱਦਾਂ ਆਪਣੇ ਸਿਰ ਦੇ ਉੱਪਰ ਲਗਾ ਕੇ ਰਾਤ ਨੂੰ ਤੁਸੀਂ ਸਵੇਰੇ ਸਿਰ ਵਾਸ਼ ਕਰ ਲਵੋਗੇ, ਤਾਂ ਵੀ ਤੁਹਾਡੇ ਵਾਲ ਜਿਹੜੇ ਉਹ ਵੀ ਚਮਕਣ ਲੱਗ ਜਾਣਗੇ ਔਰ ਜਿਨ੍ਹਾਂ ਦੀ ਹੇਅਰ ਗਰੋਥ ਰੁਕੀ ਹੋਈ ਹੈ ਉਹ ਵਧਣ ਲੱਗ ਜਾਏਗੀ ਔਰ ਹੇਅਰ ਤੁਹਾਡੇ ਸੌਫਟ ਤੇ ਮੁਲਾਇਮ ਹੋ ਜਾਣਗੇ ਅਗਰ ਤੁਸੀਂ ਆਪਣੇ ਹੇਅਰ ਤੇ ਵੀ ਲਗਾਉਂਦੇ ਹੋ। ਇੱਦਾਂ ਹੀ ਜਿੱਦਾਂ ਬਣਾਇਆ ਹੋਇਆ ਤੁਸੀਂ ਵੱਧ ਤੋਂ ਵੱਧ ਬਣਾ ਕੇ ਰੱਖ ਸਕਦੇ ਹੋ, ਆਪਣੇ ਚਿਹਰੇ ਤੇ ਵੀ ਅਪਲਾਈ ਕਰ ਸਕਦੇ ਹੋ, ਆਪਣੇ ਹੇਅਰ ਤੇ ਵੀ ਅਪਲਾਈ ਕਰ ਸਕਦੇ ਹੋ। ਹੇਅਰ ਤੁਹਾਡੇ ਬਿਲਕੁਲ ਸੌਫਟ ਤੇ ਬਿਲਕੁਲ ਮੁਲਾਇਮ ਹੋ ਜਾਣਗੇ ਔਰ ਇੱਕਦਮ ਚਮਕਦਾਰ ਹੋ ਜਾਣਗੇ ਅਗਰ ਤੁਸੀਂ ਇਸ ਤਰੀਕੇ ਨਾਲ ਲਗਾਉਂਦੇ ਹੋ। ਤੇ ਤੁਸੀਂ ਦੇਖ ਲਓ, ਲਗਾਇਆ ਮੈਂ ਚਿਹਰੇ ਤੇ, ਦੇਖੋ ਕਿੰਨੇ ਕਮਾਲ ਦਾ ਗਲੋ ਲੱਗ ਰਿਹਾ ਚਿਹਰੇ ਤੇ, ਬਹੁਤ ਹੀ ਪਿਆਰਾ ਜਿਹਾ ਚਿਹਰਾ ਇਹਦੇ ਨਾਲ ਹੋ ਜਾਂਦਾ ਹੈ। ਬਹੁਤ ਹੀ ਵਧੀਆ ਨਿਖਾਰ ਤੇ ਬਹੁਤ ਹੀ ਕਮਾਲ ਦਾ ਬਿਊਟੀਫੁਲ ਗਲੋ ਆ ਜਾਂਦਾ ਹੈ। Korean ਵਰਗੇ ਤੁਸੀਂ ਲੱਗੋਗੇ ਅਗਰ ਤੁਸੀਂ ਇਸ ਜੈਲ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ। ਦੇਖਿਆ ਜੀ, ਤੇ ਕਿੰਨੀ ਸੌਖੀ ਰੈਮਡੀ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਂਦੀ ਹੈ। ਤੁਸੀਂ ਇਸ ਤਰੀਕੇ ਨਾਲ ਕਿਸੇ ਵੀ ਕੰਚ ਦੇ, ਚਾਹੇ ਛੋਟੀ ਜਿਹੀ ਸ਼ੀਸ਼ੀ ਲੈ ਲਓ, ਚਾਹੇ ਕੰਚ ਦੀ ਕਟੋਰੀ ਲੈ ਲਓ, ਕੋਈ ਵੀ ਲੈ ਲਓ, ਉਹਦੇ ਵਿੱਚ ਪਾ ਕੇ ਤੁਸੀਂ, ਹਾਂ ਇਹਨੂੰ ਨਾ ਢੱਕਣ ਵਾਲੀ ਲਿਓ, ਢੱਕਣ ਦੇ ਵਾਲੀ ਦੇ ਵਿੱਚ ਪਾ ਕੇ ਸ਼ੀਸ਼ੀ ਵਿੱਚ ਕਿਸੇ ਵੀ ਡੱਬੇ ਵਿੱਚ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਲਿਓ। ਤੇ ਜਦੋਂ ਰਾਤ ਨੂੰ ਤੁਸੀਂ ਆਪਣੇ ਬਿਸਤਰ ਤੇ ਜਾਂਦੇ ਹੋ, ਬਸ ਕੱਢੀ ਡੱਬੀ ਤੇ ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਲਗਾ ਲਈ, ਠੀਕ ਹੈ, ਲਗਾ ਕੇ ਤੇ ਸੋ ਜਾਓ। ਸਵੇਰੇ ਜਾ ਕੇ ਤੁਸੀਂ ਫੇਸ ਨੂੰ ਵਾਸ਼ ਕਰਨਾ। ਇਹਦੇ ਨਾਲ ਤੁਹਾਡੀਆਂ ਝੁਰੜੀਆਂ, ਰਿੰਕਲ ਜਿਹੜੇ ਨੇ ਨਾ ਬਿਲਕੁਲ ਹੀ ਠੀਕ ਹੋਣਗੇ, ਕਿਉਂਕਿ ਵੱਧਦੀ ਸਕਿਨ ਜਿਹੜੀ ਵੱਧਦੀ ਉਮਰ ਦੇ ਨਾਲ ਸਾਡੀ ਸਕਿਨ ਤੇ ਝੁਰੜੀਆਂ, ਰਿੰਕਲ ਆਉਣੇ ਸ਼ੁਰੂ ਨੈਚੁਰਲ ਗੱਲ ਹੋ ਜਾਂਦੀ ਹੈ। ਤੇ ਇਹਨੂੰ ਆਪਾਂ ਰੋਕ ਇੱਥੇ ਹੀ ਰੋਕਥਾਮ ਕਰ ਸਕਦੇ ਅਗਰ ਇਸ ਤਰੀਕੇ ਨਾਲ ਤੁਸੀਂ ਜੈਲ ਨੂੰ ਲਗਾਉਣਾ ਸ਼ੁਰੂ ਕਰ ਦੇਵੋਗੇ, ਕਿਉਂਕਿ ਇਹ ਚਿਹਰੇ ਨੂੰ ਟਾਈਟ ਵੀ ਕਰਦੀ ਹੈ ਔਰ ਤੁਹਾਡੀ ਸਕਿਨ ਜਿਹੜੀ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ, ਉਹਨੂੰ ਇੱਕਦਮ ਕਸਾਓ ਵਿੱਚ ਲੈ ਕੇ ਆਉਂਦੀ ਹੈ। ਤੇ ਇਹ ਵਾਲੀ ਜੈਲ ਇਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰਨੀ ਹੈ। ਤੇ ਬਾਕੀ ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸੇ ਤਰ੍ਹਾਂ ਦੇ ਵੀਡੀਓ ਦੇਖਣ ਲਈ ਚੈਨਲ ਤੇ ਬਣੇ ਰਹਿਣਾ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵਾਂ ਜਿਹਾ ਤੁਹਾਨੂੰ ਕੁਝ ਦੱਸਾਂਗੇ। ਤੇ ਆਹ ਦੇਖੋ ਬਹੁਤ ਹੀ ਪਿਆਰਾ, ਮੈਂ ਹੁਣ ਇਹਨੂੰ ਲਗਾ ਕੇ ਰੱਖਾਂਗੀ ਤੇ ਫਿਰ ਮੈਂ ਰਾਤ ਨੂੰ ਲਗਾਵਾਂਗੀ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਚਾਵਲ ਔਰ ਅਲਸੀ, ਠੀਕ ਹੈ ਜੀ। ਇਹਦਾ ਤੁਸੀਂ ਪੇਸਟ ਬਣਾ ਕੇ ਆਪਣੇ ਹੇਅਰ ਤੇ ਵੀ ਲਗਾ ਸਕਦੇ ਹੋ, ਆਪਣੇ ਫੇਸ ਤੇ ਵੀ ਲਗਾ ਕੇ ਦਿਨੇ ਰੱਖ ਸਕਦੇ ਹੋ। ਜਿਹੜੀ ਇਹ ਬਚ ਗਿਆ ਨਾ ਇਹ ਵਾਲਾ, ਜਿਹਦੇ ਵਿੱਚ ਜੈਲ ਕੱਢੀ ਤੇ ਇਹ ਬਚ ਗਿਆ, ਇਹਨੂੰ ਮਿਕਸੀ ਗ੍ਰਾਈਂਡ ਵਿੱਚ ਇਹਨੂੰ ਮਿਕਸ ਕਰਕੇ ਗ੍ਰਾਈਂਡ ਕਰਕੇ ਤੁਸੀਂ ਪੂਰੇ ਫੇਸ ਤੇ ਪੰਦਰਾਂ ਤੋਂ ਵੀਹ ਮਿੰਟ ਲਗਾ ਕੇ ਦਿਨੇ ਵੀ ਰੱਖ ਸਕਦੇ ਹੋ, ਤਾਂ ਜੋ ਜਿਨ੍ਹਾਂ ਦੇ ਦਾਗ ਧੱਬੇ ਛਾਈਆਂ ਨੇ ਉਹ ਠੀਕ ਹੋ ਜਾਣ, ਕਿਉਂਕਿ ਇਹਦੇ ਵਿੱਚ ਓਮੇਗਾ ਥ੍ਰੀ ਹੁੰਦਾ ਹੈ। ਓਮੇਗਾ ਥ੍ਰੀ ਜਿਹੜਾ ਹੁੰਦਾ ਉਹ ਸਾਡੀ ਛਾਈਆਂ ਨੂੰ ਠੀਕ ਕਰਦਾ, ਸਾਡੇ ਸਕਿਨ ਦੇ ਦਾਗ ਧੱਬਿਆਂ ਨੂੰ ਠੀਕ ਕਰਦਾ, ਇੱਕਦਮ ਰਿਮੂਵ ਕਰ ਦਿੰਦਾ ਦਾਗ ਧੱਬੇ। ਤੇ ਚਲੋ ਜੀ, ਫਿਰ ਮਿਲਦੇ ਹਾਂ ਜੀ ਆਪਾਂ ਨਈ ਵੀਡੀਓ ਦੇ ਨਾਲ। ਇਹ ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ, ਬਾਏ ਬਾਏ।